ਜ਼ਿਲ੍ਹਾ ਗਰਦਾਸਪੁਰ ਦੇ ਹਲਕਾ ਸ਼੍ਰੀ ਹਰगोबिंदਪੁਰ ਸਾਹਿਬ ਅਧੀਨ ਆਉਂਦੇ ਪਿੰਡ ਚੀਮਾ ਖੁੱਡੀ ਦੀ ਗਜ਼ਲਦੀਪ ਕੌਰ ਨੇ ਕੈਨੇਡਾ ਦੀ ਪੁਲਿਸ ਵਿੱਚ ਭਰਤੀ ਹੋ ਕੇ ਜ਼ਿਲ੍ਹੇ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆਉ ਦਿਖਾਉਂਦੇ ਹਾਂ ਤੁਹਾਨੂੰ ਪਰਿਵਾਰ ਨਾਲ ਕੀਤੇ ਗੱਲਬਾਤ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਫ ਜਸਪਾਲ ਚੰਦਨ ਦੀ ਇਹ ਖਾਸ ਰਿਪੋਰਟ ਭਾਬੀ ਠੀਕ ਹੈ ਜੀ ਚਾਚੀ ਹੋ ਕਿ ਤਾਈ ਹੋ ਹਾਂਜੀ ਮੈਂ ਤਾਈ ਜੀ ਆ ਅੱਛਾ ਤਾਈ ਜੀ ਨੂੰ ਵਧਾਈਆਂ ਜੀ ਬਹੁਤ ਬਹੁਤ ਹਾਂਜੀ ਤੁਹਾਨੂੰ ਵੀ ਸਾਰੇ মিডিਆ ਵਾਲਿਆਂ ਨੂੰ ਪਰਿਵਾਰ ਨੂੰ ਸਭ ਨੂੰ ਜੋ ਵੇਖ ਰਹੇ ਸਭ ਨੂੰ ਇੱਕ ਗਜ਼ਲ ਤੁਹਾਡੀ ਜਿਹੜੀ ਬੱਚੀ ਆ ਇਹ ਪੜਨ ਨੂੰ ਕਿਵੇਂ ਸੀ ਤੁਹਾਡੇ ਨਾਲ ਉਹਦਾ ਮੇਲ ਮਲਾਪ ਕਿਦਾਂ ਦਾ ਸੀਗਾ ਹਾਂਜੀ ਬਹੁਤ ਬੇਟੀ ਹੁਣ ਹਾਰੀ ਬਹੁਤ ਪੜਾਈ ਵਿੱਚ ਲਾਇਕ ਸੀਗੀ ਤੇ ਉਸ ਬਾਹ ਦੀ ਬਹੁਤ ਚੰਗੀ ਬਹੁਤ ਵਧੀਆ ਸੁਭਾਅ ਹੈ ਮਿਲ ਜੁਲ ਕੇ ਰਹੀਦਾ ਕੋਈ ਤੇ ਕਿੰਨੀ ਕੁ ਮਿਹਨਤ ਕਰਦੀ ਹੁੰਦੀ ਸੀ ਜਦੋਂ ਆਈ ਥਿੰਕ ਇੱਥੇ ਤਾਂ ਦੇਖੋ ਜੀ ਸਰ ਕੋਈ ਮਿਹਨਤ ਦਾ ਤਾਂ ਕੋਈ ਬੰਨਾ ਹੀ ਨਹੀਂ ਨਾ ਜਿੰਨੀ ਉਹ ਇੱਥੇ ਮਿਹਨਤ ਕਰਦੀ ਜਿੱਥੋਂ ਤੱਕ ਆਪਾਂ ਵੇਖਦੇ ਰਹੇ ਇਥੇ ਬਹੁਤ ਜਿਆਦੀ ਉਹਨੇ ਮਿਹਨਤ ਕੀਤੀ ਹੈ ਮਿਹਨਤ ਵੇਖੋ ਕੀਤੀ ਹੈ ਤੇ ਇੱਥੋਂ ਤੱਕ ਪਹੁੰਚੀ ਹੈ ਮਿਹਨਤ ਕੀਤੀ ਤੇ ਏਡੇ ਵੱਡੇ ਮਕਾਮ ਤੇ ਆਹ ਟਾਈਮ ਤੇ ਪਹੁੰਚੀ ਪੰਜੀ ਗੱਜਲ ਨਦੀਪ ਦੀ ਪ੍ਰਾਪਤੀ ਦੇ ਉੱਤੇ ਕੀ ਮਹਿਸੂਸ ਕਰਦੇ ਹੋ ਬਤੌਰ ਉਹਦੀ ਮਾਤਾ ਹੋਣ ਤੇ ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ ਉਹਦੀ ਮਿਹਨਤ ਰੰਗ ਲਿਆਈ ਹੈ ਕਿ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਾਬਾ ਜੋਗਾ ਸਿੰਘ ਜੀ ਦੀ ਤਰਨਾਦਰ ਤਰਨਾਦਰ ਵਾਲਿਆਂ ਦੀ ਉਹਨਾਂ ਦੀਆਂ ਦਾਸਾਂ ਸਦਕਾ ਬੇਟੀ ਇੱਥੋਂ ਤੱਕ ਪਹੁੰਚੀ ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਾਫ ਕਰੇ ਬਾਕੀ ਦਾ ਸਕੂਲ ਦਾ ਸਟਾਫ ਹੀ ਬਹੁਤ ਮਿਹਨਤੀ ਸੀ ਉਹ ਡੌਲੀ ਮੈਡਮਾ ਗੁਰਦੀਸ਼ ਮੈਡਮਾ ਅਮਨਦੀਪ ਮੈਡਮ ਉਹ ਬੜੇ ਇਹਦੇ ਤੋਂ ਇੰਪ੍ਰੈਸਡ ਸੀ ਕਿ ਬੜੀ ਇੰਟੈਲੀਜੈਂਟ ਐ ਐਪਲੀਕੇਸ਼ਨ 홀ਡਰ ਬੱਚਾ ਸਾਡਾ ਜਦੋਂ ਉਹਨੂੰ ਜੰਪ ਕਰਾਇਆ ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਰ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਐ ਤੁਸੀਂ ਐਪਲੀਕੇਸ਼ਨ ਡਾਊਨ ਕਰ ਦੇਣੀ ਐ ਮੈਂ ਕਹਾਂ ਇਹ ਜ਼ਿੰਮੇਵਾਰੀ ਮੇਰੀ ਐ ਮੈਂ ਮਿਹਨਤ ਕਰਾਉਂਗੀ ਕਿ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ ਤੇ ਬਾਕੀ ਪੰਜ ਗ੍ਰੇਡ ਸਕੂਲ ਦਾ ਗੁਰਹਰਾਈ ਇੰਟੈਲੀਜੈਂਟ ਰਿਗਰ ਸਕੂਲ ਅਕੈਡਮੀ ਜਿਹੜੀ ਆ ਉਹਦਾ ਵੀ ਬਹੁਤ ਯੋਗਦਾਨ ਏ ਦੀ ਮਿਹਨਤ ਰੰਗ ਲਿਓਂ ਚ ਬਹੁਤ ਜਰੀ ਹਰ ਬਹੁਤ ਅਲਫਾ ਮੈਦੀ ਤੇ ਚਲੋ ਦਾ ਕੇ ਦਾ ਮਾਨ ਕੀਤਾ ਪਿੰਡ ਦਾ ਮਾਨ ਹੋਇਆ ਪੰਜਾਬ ਦਾ ਮਾਨ ਹੋਇਆ ਵਾ ਬਹੁਤ ਖੁਸ਼ੀ ਦੀ ਗੱਲ ਆ ਮੇਰੇ ਧੀ ਨੇ ਇੱਡੇ ਤੱਕੜੇ ਆਉਦੇ ਤੋ ਉਹਦਾ ਤੇ ਆ ਬਹੁਤ ਜਰੀ ਖੁਸ਼ੀ ਦੀ ਆ ਅਮ ਬੱਚੀ ਨੇ ਫਿਰ ਇਹ ਕਦੋਂ ਇੱਕ ਕੋਸ਼ਿਸ਼ ਕੀਤੀ ਕਿ ਮੈਂ ਪੁਲਿਸ ਦੇ ਵਿੱਚ ਜਾਵਾਂ ਉਹ ਵੀ ਕੈਨੇਡਾ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੋ ਹਾਂਜੀ ਉਹਦਾ ਦਿਖਦੀ ਗੱਲਬਾਤ ਹੁੰਦੀ ਰਹਿੰਦੀ ਆ ਬੱਚੇ ਕਾਲ ਸਕੂਲੇ ਪੜ੍ਹੇ ਆ ਤੇ ਉੱਥੋਂ ਮੁੜ ਕੇ ਬਾਅਦ ਵਿੱਚ ਬੇਨ ਕਾਜ ਦੇ ਲਈ ਦੋ ਸਾਲ ਉਹਨੂੰ ਬਾਅਦਾਂ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੇ ਤੇ ਪਹਿਲੋਂ ਬੇਟੀ ਗਈ ਬਾਅਦ ਵਿੱਚ ਬੇਟਾ ਗਿਆ ਆਪਣੇ ਕਾਸ਼ਦੀਪ ਸਿੰਘ ਏ ਆਪਣੇ ਥੋੜਾ ਲੇਟ ਗਿਆ ਛੇਵੇਂ ਤੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਐ 에어ਪੋਰਟ ਤੋਂ ਪਹਿਲਾਂ ਜਲਾ ਜਾ ਰਹੀ ਹੈ ਸਾਡੀ ਗੱਡੀ ਤੇ ਉਥੋਂ ਮੁੜ ਕੇ ਬਾਅਦ ਚ ਚਲੋ ਜੀ ਉਥੋਂ ਬੜੀ ਪੁੱਛੀ ਕਰਨ ਨੂੰ ਜਾਣਾ ਮੈਂ ਚਲ ਵਧੀਆ ਪੁੱਛ ट्राई ਕੀਤੀ ਤੇ ਬਹੁਤ ਵਧੀਆ ਅੱਜ ਉਹਦੇ ਮਹਿਮਨ ਸਰਤੇ ਅਸੀਂ ਅੱਜ ਬੜੇ ਖੁਸ਼ੀ ਨਾਲ ਆ ਸਾਰਾ ਸਾਡਾ ਪਰਿਵਾਰ ਬੈਠਾ ਵਾ ਤੁਹਾਡਾ ਬਹੁਤ ਧੰਨਵਾਦ ਆਕਾਸ਼ਦੀਪ ਤੁਹਾਨੂੰ ਭੈਣ ਨੇ ਉੱਥੇ ਬੁਲਾਇਆ ਸੀ ਕਿ ਤੁਸੀਂ ਭੈਣ ਨੂੰ ਬੁਲਾਇਆ ਸੀ ਉੱਥੇ ਸੀ ਹਾਂ ਆਪਣੇ ਆਪਣੇ ਦੇਸ਼ ਤੱਕ ਗਏ ਜੀ ਨਹੀਂ ਪਹਿਲਾ ਕੌਣ ਗਿਆ ਮੇਰੇ ਕਹਿੰਦਾ ਮਤਲਬ ਪਹਿਲਾ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਮਹੀਨੇ ਪਹਿਲਾਂ ਉਹ ਗਈ ਸੀ ਆਈ ਥਿੰਕ ਦਿਸੰਬਰ 15 2015 ਵਿੱਚ ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਮੈਂ ਚਲੇ ਗਿਆ ਸੀ ਫਰਵਰੀ 16 ਵਿੱਚ ਤੇ ਬਾਕੀ ਕਿੱਟੇ-ਕੱਟੇ ਗਏ ਸੀਗੇ ਆਪਾਂ ਦੋਨੋਂ ਮੈਂ ਗਿਆ ਸੀਗਾ ਵੈਨੀਪੈਗ ਤੇ ਉਹ ਗਈ ਸੀ ਸਰੀ ਸਦਾ ਉਹਦੇ ਗ੍ਰੈਂਡਪੈਰੈਂਟਸ ਹੋਤੇ ਸੀਗੇ ਤੇ ਦਾਦਾ ਜੀ ਡੀਐਸਪੀ ਸਾਹਿਬ ਦਾ ਡੀਐਸਪੀ ਸੀਗੇ ਏ ਉਹ ਉੱਤੇ ਸੀਗੇ ਜਾ ਕੇ ਵਸ ਗਏ ਸੀ ਤੇ ਉੱਤ ਬਾਅਦ ਫਿਰ ਛੋਟੀ ਪੇਂਡੂ ਸਦਾ ਬਦਨ ਕੋ ਚਲੇ ਗਈ ਤੇ ਮੈਂ ਵੈਨੀਪੈਗ ਚ ਲੱਗ ਗਿਆ ਮੈਂ ਵੈਨੀਪੈਗ ਉੱਤੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰਓ ਕੇ ਤੇ ਮੈਂ ਫਿਰ ਸਦਾ ਪੇਂਡੂ ਚਲਾ ਗਿਆ ਉੱਤੇ ਹੁਣ ਮੈਂ ਤੇ ਦੋਨੋਂ ਗਜ਼ਲਦੀਪ ਦੋਨੋਂ ਇਕੱਠੇ ਰਹਿਣੇ ਉੱਤੇ ਨਾਲ ਉਹਦੇ ਹਸਬੰਦ ਕਿੰਨੇ ਕਿੰਨੇ ਅਟੈਂਪਟ ਕੀਤੀ ਐਨੇ ਪ੍ਰਤੀ ਹੋਣ ਦੀ ਜੀ ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ अटेम्प्ट ਟਨ ਦੀ ਤੇ ਭਰਤੀਆਂ ਦੀ ਇੱਕ ਵਾਰੀ ਰੈਕਸ਼ਨ ਚੇਂਜ ਕੀਤੀ ਇੱਕ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ ਕਰੈਕਸ਼ਨ ਆਫਿਸਰ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋਰ ਆ ਗਿਆ ਸੀ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਆਰਸੀਐਪੀ ਦਾ ਟਰਾਈ ਕੀਤਾ ਤੇ ਉਹਦੇ ਵਿੱਚ ਮਿਹਨਤ ਕੀਤੀ ਅਨੇ ਤੇ ਆਪਣੀ ਸ਼ੇਮਿੰਨ ਦਿਓਦ ਤੇ ਦੀ ਟ੍ਰੇਨਿੰਗ ਸੀਗੀ ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆਈ ਤੁਸੀਂ ਕੈਨੇਡਾ ਰਹਿੰਦੇ ਹੋ ਤੁਸੀਂ ਤਾਂ ਬਿਹਤਰੀ ਜਾਣਦੇ ਹੋਗੇ ਕਿ ਉੱਥੇ ਦੀ ਪੁਲਿਸ ਦੇ ਵਿੱਚ ਭਰਤੀ ਹੋਣਾ ਕਿੰਨਾ ਕ ਆਸਾਨ ਆ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ ਨਾਲੇ ਟੈਸਟ ਕਾਫੀ ਨੇ ਆ ਉਤੇ ਨਾਲੇ ਸਿਰੇਸ ਵਕਤੇ ਮਿਲ ਕੇ ਜਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਤੇ ਜਦ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਉੱਤੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ RCMP ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ ਇਹ ਕਾਫੀ ਮਿਹਨਤ ਕਰਨੀ ਪੈਂਦੀ ਆ ਇੱਕ ਉਹਨਾਂ ਨੇ ਸਕੇਡਿਊਲ ਦਿੱਤਾ ਹੁੰਦਾ ਕਿ 5:00 ਵਜੇ ਇਸ ਵੇਰੇ ਉੱਠਣਾ 5:00 ਵਜੇ ਉੱਠਣਾ ਤੇ ਤੇ 10:00 ਵਜੇ ਤੀ ਸੌਣਾ ਰਾਤ ਦੇ 10:00 ਵਜੇ ਇਹ ਪੂਰਾ ਸਕੇਡਿਊਲ ਹੁੰਦਾ ਜੇ ਲੇਟ ਹੋ ਗਏ ਤੇ ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕੋਈ ਕਰੋ ਆ ਦੁਆਗੇ ਦੌੜ ਲਾ ਕੇ ਆਓ 2 ਕਿਲੋਮੀਟਰ ਦੌੜ ਲਾਓ ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਇਦਾਂ ਦੀ ਐਕਸਰਸ ਕਰਨੀ ਆ ਫਿਜ਼ੀਕਲੀ ਟ੍ਰੇਨਿੰਗ ਕਾਫੀ ਟਾਫਾ ਫਿਜ਼ੀਕਲ ਟ੍ਰੇਨਿੰਗ ਕਾਫੀ ਟਾਫਾ ਜੀ ਅੱਛਾ ਉੱਥੇ ਪੁਲਿਸ ਦੀ ਡਿਊਟੀ ਕਿਵੇਂ ਦੀ ਹੈ ਉਹ ਵੀ ਇੰਡੀਆ ਵਾਂਗ ਟਾਫਾ ਕੇ ਜਾਂ ਉੱਥੇ ਇੱਕ ਸ਼ਡਿਊਲ ਹੁੰਦਾ ਡਿਊਟੀ ਦਾ ਆ ਜੀ ਕਾਫੀ ਡਾਫਾ ਉੱਥੇ ਨਾਲੇ ਉਹ ਵੀ 12 ਘੰਟੇ ਦੀ ਸ਼ਿਫਟ ਹੁੰਦੀ ਹੈ ਉਹਨਾਂ ਦੀ 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ ਜਦੋਂ ਕਿਤੇ ਕੋਈ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋਡ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਕੈਮਰਜੈਂਸੀ ਵਿੱਚ ਕਹਿੰਦਾ ਕਿ ਆਓ ਤੁਹਾਨੂੰ ਲੋਡ ਪਾ ਹੋਰ ਤੇ 12-12 ਘੰਟੇ ਦੀ ਹੁੰਦੀ ਆ ਉੱਤੇ ਵੀ ਤੇ ਇਦਾਂ ਹੁੰਦਾ ਕਿ ਦੋ ਤਿੰਨ ਦਿਨ ਦਿਨੇ ਹੁੰਦੀ ਆ ਫਿਰ ਦੋ ਤਿੰਨ ਦਿਨ ਰਾਤ ਹੁੰਦੀ ਆ ਚਾਰ-ਚਾਰ ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ ਉੱਤੇ ਫਿਰ ਕੈਨੇਡਾ ਦੀ ਪੁਲਿਸ ਜੀ ਪੰਜਾਬ ਪੁਲਿਸ ਵਾਂਗੂ ਫਰਲੋ ਵੱਜਦੀ ਆ ਨਹੀਂ ਜੀ ਬਿਲਕੁਲ ਉੱਤੇ ਫਰਲੋ ਨਹੀਂ ਵੱਜਦੀ ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ ਹਰੇਕ ਪੁਲਿਸ ਤੋਂ ਉਹਨਾਂ ਦਾ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉਹ ਤੇ ਫਰਲੋਣੀ ਬੱਤ ਸਕਦੀ ਕੁਛ ਵੀ ਇਦਾਂ ਨਾ ਉੱਤੇ ਕੱਲੇ ਕੁਛ ਵੀ ਨਹੀਂ ਹੋ ਸਕਦਾ ਅੰਡਰ ਸਰਵੇਲੈਂਸ ਹਸਾ ਹਾਂਜੀ ਹਾਂਜੀ ਸਾਰੇ ਅੰਡਰ ਸਰਵੇਲੈਂਸ ਕੁਛ ਵੀ ਗਲਤ ਨਹੀਂ ਹੁੰਦਾ ਉੱਤੇ